ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਸੀ ਸਾਂਝ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦੇ ਸਾਹਮਣੇ ਅੱਜ ਅਸੀਂ ਬੈਠੇ ਹਾਂ। ਮੇਰੇ ਨਾਲ ਅ, ਬੈਠੀ ਹੈ ਮੇਰੀ ਛੋਟੀ ਬੇਟੀ ਅ, ਮਨਮੁਕਤ ਕੌਰ। ਅ, ਮਨਮੁਕਤ ਕੌਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅ, ਅੱਜ ਮੈਂ ਤੇ ਤੁਸੀਂ ਬੈਠੇ ਹਾਂ ਦੋਵੇਂ, ਇਸ ਬੁੱਕ ਦੇ ਬਾਰੇ ਵਿੱਚ ਗੱਲ ਕਰਾਂਗੇ ਅਸੀਂ।
ਹਾਂ। ਓਕੇ।
ਠੀਕ ਹੈ?
ਓਕੇ।
ਕਿਉਂਕਿ ਇਹ ਬੁੱਕ ਸਾਨੂੰ ਅਮ, ਮਿਲੀ ਸੀ ਔਰ ਮੈਂ ਤੁਹਾਡੇ ਵਾਸਤੇ ਪੜ੍ਹਨ ਵਾਸਤੇ ਲਿਆਂਦੀ, ਠੀਕ ਹੈ? ਅ, ਤਾਂ ਸਾਧ ਸੰਗਤ ਜੀ, ਇਹ ਇੱਕ ਬੁੱਕ ਹੈ ਜਿਸ ਦਾ ਨਾਮ ਹੈ ਪ੍ਰਸ਼ਨ ਉੱਤਰੀ। ਅਕਾਲ ਪੁਰਖ ਕੀ ਫੌਜ ਅੰਮ੍ਰਿਤਸਰ ਵੱਲੋਂ ਇਹ ਇੱਕ ਛੋਟੀ ਜਿਹੀ ਬੁੱਕ ਜਿਹੜੀ ਹੈ ਉਹ ਜਾਰੀ ਕੀਤੀ ਗਈ ਹੈ। ਇਸ ਬੁੱਕ ਦੇ ਵਿੱਚ ਅ, ਜਿਹੜਾ ਇਤਿਹਾਸ ਹੈ ਚਾਰ ਸਾਹਿਬਜ਼ਾਦਿਆਂ ਦਾ, ਉਹਦੇ ਬਾਰੇ ਦੇ ਵਿੱਚ ਉਸ ਦੇ ਬਾਰੇ ਵਿੱਚ ਕੁਝ ਪ੍ਰਸ਼ਨ ਉੱਤਰ ਹਨ। ਕਾਫੀ ਅੱਛੇ ਪ੍ਰਸ਼ਨ ਉੱਤਰ ਹਨ ਔਰ ਬਹੁਤ ਹੀ ਅ, ਥੋੜੇ ਜਿਹੇ ਪੇਜਾਂ ਦੀ ਇਹ ਛੋਟੀ ਜਿਹੀ ਟਰੈਕਟ ਬੁੱਕ ਹੈ, ਜਿਹਦੇ ਵਿੱਚ ਆਬਜੈਕਟਿਵ ਟਾਈਪ ਕੁਐਸਚਨ ਦਿੱਤੇ ਹੋਏ ਹਨ। ਇਹਨਾਂ ਆਬਜੈਕਟਿਵ ਟਾਈਪ ਕੁਐਸਚਨਸ ਦੇ ਵਿੱਚ ਥੱਲੇ ਕੁਐਸਚਨ ਦੇ ਥੱਲੇ ਚਾਰ ਆਪਸ਼ਨਸ ਹਨ ਔਰ ਉਹਨਾਂ ਚਾਰ ਆਪਸ਼ਨਸ ਦੇ ਵਿੱਚੋਂ ਇੱਕ ਆਪਸ਼ਨ ਜਿਹੜੀ ਹੈ ਉਹ ਅ, ਸਹੀ ਹੈ। ਔਰ ਮਾਂ-ਬਾਪ ਨੇ ਅਗਰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹ ਬੁੱਕ ਆਪਣੇ ਘਰ 'ਚ ਲੈ ਆਂਦੀ ਹੋਵੇ ਔਰ ਆਪਣੇ ਬੱਚਿਆਂ ਨੂੰ ਅੱਛੇ ਤਰੀਕੇ ਦੇ ਨਾਲ ਪੜ੍ਹਾਈ ਹੋਵੇ, ਤੋ ਮੇਰੇ ਖਿਆਲ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਅ, ਜਿਹੜੀਆਂ ਨੇ ਇਸ ਦੇ ਵਿੱਚ ਸਿੱਖਣ ਨੂੰ ਮਿਲਦੀਆਂ। ਸਫ਼ਰੇ ਸ਼ਹਾਦਤ ਨੂੰ ਸਿਜਦਾ ਕਰਦੀ ਹੋਈ ਇਹ ਪ੍ਰਸ਼ਨ ਉੱਤਰੀ ਅ, Sadda Virsa Sadda Parivar, ਅਕਾਲ ਪੁਰਖ ਕੀ ਫੌਜ ਅ, ਅੰਮ੍ਰਿਤਸਰ ਅਤੇ ਪੰਥਕ ਤਾਲਮੇਲ ਸੰਗਠਨ ਵੱਲੋਂ ਇਹ ਬੁੱਕ ਕੱਢੀ ਗਈ ਹੈ। ਇਸ ਬੁੱਕ ਦੇ ਵਿੱਚ ਅ, ਜੋ ਗਲਵੱਕੜੀ ਨਾਂ ਦਾ ਇੱਕ ਟੈਗ ਲੱਗਿਆ ਹੋਇਆ ਉੱਤੇ, ਗਲਵੱਕੜੀ ਯਾਨੀ ਕਿ ਆਓ ਰਲ ਮਿਲ ਕੇ ਸਾਰੇ ਆਪਸ ਦੇ ਵਿੱਚ ਮਿਲੀਏ। ਇਸ ਪੋਹ ਦਾ ਮਹੀਨਾ ਜਿਵੇਂ ਕਿ ਇਹ ਚੱਲ ਰਿਹਾ ਹੈ, ਇਸ ਪੋਹ ਦੇ ਮਹੀਨੇ ਦੇ ਵਿੱਚ ਅ, ਗੁਰੂ ਸਾਹਿਬ ਦਾ ਪੂਰਾ ਪਰਿਵਾਰ ਜਿਹੜਾ ਸੀ ਵਿਛੋੜਾ ਹੋਇਆ ਅਤੇ ਬਹੁਤ ਸਾਰੀਆਂ ਸ਼ਹਾਦਤਾਂ, ਜੰਗਾਂ ਹੋਈਆਂ। ਪੋਹ ਦੀ ਵਰਦੀ ਠੰਡ ਦੇ ਵਿੱਚ ਚਾਰ ਸਾਹਿਬਜ਼ਾਦੇ ਚਮਕੌਰ ਗੜੀ ਦੇ ਵਿੱਚ ਦੋ ਸ਼ਹਾਦਤਾਂ ਸਾਹਿਬਜ਼ਾਦਿਆਂ ਦੀਆਂ ਸਿੰਘਾਂ ਦੇ ਨਾਲ ਹੋਈਆਂ ਅਤੇ ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਨੂੰ ਜੋ ਸਰਹੰਦ ਦੇ ਵਿੱਚ ਦੀਵਾਰਾਂ ਦੇ ਵਿੱਚ ਚਿਣਵਾ ਦਿੱਤਾ ਗਿਆ। ਇਹ ਉਹੀ ਦਿਨ ਚੱਲ ਰਹੇ ਹਨ। ਬੇਟੀ ਮਨਮੁਕਤ ਕੌਰ ਮੇਰੇ ਨਾਲ ਬੈਠੀ ਹੈ। ਬੇਟਾ, ਤੁਸੀਂ ਇਹ ਬੁੱਕ ਪੜ੍ਹੀ ਸੀ?
ਹਾਂ।
ਤੁਹਾਨੂੰ ਕਿਸ ਨੇ ਪੜ੍ਹਾਈ ਸੀ?
ਮੰਮਾ ਜੀ ਨੇ।
ਔਰ ਲੈ ਕੇ ਕੌਣ ਆਇਆ ਸੀ?
ਪਾਪਾ ਜੀ।
ਠੀਕ ਹੈ। ਔਰ ਅਹ, ਇਸ ਬੁੱਕ ਦੇ ਵਿੱਚੋਂ ਤੁਸੀਂ ਕੁਝ ਸਿੱਖਿਆ?
ਹਾਂ।
ਕੀ ਸਿੱਖਿਆ ਇਸ ਬੁੱਕ ਦੇ ਵਿੱਚੋਂ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੇ ਬਾਰੇ ਵਿੱਚ।
ਅੱਛਾ।
ਹਾਂ।
ਤੇ ਇਹ ਹੋਰ ਕੀ ਕੀ ਸਿੱਖਿਆ?
ਹੋਰ ਊੜਾ ਐੜਾ।
ਹਾਂ, ਉਹ ਅਹ, ਸਾਧ ਸੰਗਤ ਜੀ, ਤੁਹਾਨੂੰ ਦੱਸ ਦਈਏ ਕਿ ਇਸ ਬੁੱਕ ਦੇ ਬੈਕ ਸਾਈਡ ਦਾ ਜਿਹੜਾ ਪੇਜ ਹੈ ਉਹਦੇ ਵਿੱਚ ਪੰਜਾਬੀ ਵਰਣਮਾਲਾ ਦਿੱਤੀ ਹੋਈ ਹੈ ਔਰ ਉਸ ਪੰਜਾਬੀ ਵਰਣਮਾਲਾ ਦੇ ਵਿੱਚ ਇੱਕ ਖਾਸੀਅਤ ਕੀ ਹੈ? ਇਸ ਦੇ ਵਿੱਚ ਜੋ ਊੜਾ, ਐੜਾ, ਈੜੀ, ਸੱਸਾ, ਹਾਹਾ ਅੱਖਰ ਹਨ, ਇਹਨਾਂ ਅੱਖਰਾਂ ਦਾ ਜੋ ਮਤਲਬ ਹੈ ਉਹ ਇੱਕ ਬੜਾ ਹੀ ਪਿਆਰਾ ਦਿੱਤਾ ਗਿਆ ਹੈ, ਜੋ ਸਿੱਖੀ ਸਿਧਾਂਤਾਂ ਦੇ ਨਾਲ, ਸਿੱਖ ਹਿਸਟਰੀ ਦੇ ਨਾਲ ਜੁੜਿਆ ਹੋਇਆ ਮਿਲਾ- ਮਿਲਦਾ ਹੈ। ਜਿਵੇਂ ਕਿ ਬੇਟਾ ਇਹ ਊੜਾ, ਊੜਾ ਦਾ ਕੀ ਹੈ?
ਉਦਾਸੀਆਂ।
ਉਦਾਸੀਆਂ। ਉਦਾਸੀਆਂ ਕਿਸਨੇ ਕੀਤੀਆਂ ਸਨ?
ਗੁਰੂ ਗੁਰੂ ਨਾਨਕ ਦੇਵ ਜੀ।
ਹਾਂ, ਤਾਂ ਗੁਰੂ ਨਾਨਕ ਦੇਵ ਜੀ ਨੇ ਕਿਤਨੀਆਂ ਉਦਾਸੀਆਂ ਕੀਤੀਆਂ ਸਨ?
ਚਾਰ।
ਸ਼ਾਬਾਸ਼। ਤੋ ਇਹ ਇਸ ਤਰੀਕੇ ਦੀ ਇਹ ਵਰਣਮਾਲਾ ਜੋ ਹੈ ਬਹੁਤ ਅੱਛੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕੱਕਾ ਕੜਾ, ਚੱਚਾ ਚਰਖੜੀਆਂ ਔਰ ਟੈਂਕਾ ਟੈਂਕ, ਤੱਤਾ ਤਬਲਾ, ਇਸ ਤਰ੍ਹਾਂ ਦੇ ਨਾ ਬਹੁਤ ਹੀ ਅੱਛੇ ਉਦਾਹਰਣ ਦੇ ਕੇ, ਤਸਵੀਰਾਂ ਦੇ ਕੇ ਵਰਣਮਾਲਾ ਵੀ ਸਿਖਾਈ ਗਈ ਹੈ। ਬੇਟਾ, ਤੁਸੀਂ ਇਹ ਬੁੱਕ ਪੜ੍ਹੀ ਸੀ?
ਹਾਂ।
ਤੇ ਇਹ ਤੁਹਾਨੂੰ ਮੰਮਾ ਨੇ ਪੜ੍ਹਾਈ ਸੀ?
ਹਾਂ।
ਤੇ ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚੋਂ ਮੈਂ ਅਗਰ ਤੁਹਾਨੂੰ ਸਵਾਲ ਪੁੱਛਾਂ, ਤੁਹਾਨੂੰ ਆ ਜਾਣਗੇ?
ਹਾਂ।
ਪੱਕਾ?
ਪੱਕਾ, ਸਾਰੇ।
ਸਾਰੇ ਆ ਜਾਣਗੇ। ਮਤਲਬ ਕਿ ਤੁਹਾਨੂੰ ਚਾਰ ਸਾਹਿਬਜ਼ਾਦਿਆਂ ਦੇ ਬਾਰੇ ਬਹੁਤ ਬਹੁਤ ਸਾਰੀ ਨੌਲੇਜ ਮਿਲ ਗਈ ਇਸ ਦੇ ਵਿੱਚੋਂ ਨਾ?
ਹਾਂ।
ਅੱਛਾ, ਔਰ ਇਹਦੇ ਵਿੱਚੋਂ ਵੀ ਤੁਸੀਂ ਪੜ੍ਹਿਆ?
ਹਾਂ।
ਮੈਂ ਤੁਹਾਨੂੰ ਇੱਕ ਸਵਾਲ ਪੁੱਛਾਂ ਇਹਦੇ ਵਿੱਚੋਂ?
ਹਾਂ।
ਅਮ, ਚਲੋ ਮੈਂ ਵਿੱਚੋਂ ਵਿੱਚੋਂ ਸਵਾਲ ਪੁੱਛਦਾ ਔਰ ਦੇਖੋ, ਅ, ਹੋ ਸਕਦਾ ਹੈ ਬੱਚੀ ਗਲਤ ਜਵਾਬ ਵੀ ਦੇਵੇ, ਲੇਕਿਨ ਅਗਰ ਇਹ ਸਹੀ ਜਵਾਬ ਦਿੰਦੀ ਹੈ ਤਾਂ ਇਸ ਪ੍ਰਸ਼ਨੋੱਤਰੀ ਬੁੱਕ ਨੂੰ ਜਿਹੜਾ ਕੱਢਣ ਦਾ ਜਿਹੜਾ ਟੀਚਾ ਹੈ ਸੰਸਥਾਵਾਂ ਦਾ, ਉਹ ਪੂਰਾ ਹੋ ਜਾਏਗਾ। ਕੋਸ਼ਿਸ਼ ਕਰਦੇ ਹਾਂ, ਬੱਚੇ ਨੂੰ ਪੁੱਛਦੇ ਹਾਂ ਕਿ ਕੋਈ ਇੱਕ ਦੋ ਸਵਾਲ ਜੋ ਵਿੱਚੋਂ ਵਿੱਚੋਂ, ਕਿਉਂਕਿ ਸਮਾਂ ਬਹੁਤ ਘੱਟ ਹੈ। ਅਹ ਬੇਟਾ, ਅਹ ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਸਾਹਿਬਜ਼ਾਦੇ ਸਨ?
ਚਾਰ।
ਸ਼ਾਬਾਸ਼। ਹੁਣ ਮੈਂ ਥੋੜਾ ਅੱਗੇ ਵਿੱਚੋਂ ਪੁੱਛਦਾ, ਠੀਕ ਹੈ?
ਹਮ।
ਅਹ ਸਾਹਿਬਜ਼ਾਦਿਆਂ ਨੂੰ ਕਿਹੜੀ ਕਿਹੜੀ ਸਿੱਖਿਆ ਦਿੱਤੀ ਗਈ? ਇਸ ਦੀਆਂ ਆਪਸ਼ਨ ਹਨ ਇਤਿਹਾਸ, ਗੁਰਬਾਣੀ, ਸ਼ਸਤਰ ਵਿੱਦਿਆ ਜਾਂ ਸਭ ਪ੍ਰਕਾਰ ਦੀ ਸਿੱਖਿਆ।
ਸਭ ਪ੍ਰਕਾਰ ਦੀ ਸਿੱਖਿਆ।
ਅੱਛਾ, ਤਾਂ ਸਾਹਿਬਜ਼ਾਦਿਆਂ ਨੇ ਸਭ ਕੁਝ ਸਿੱਖਿਆ ਹੋਇਆ ਸੀ?
ਹਾਂ।
ਹਾਂ, ਕੀ ਕੀ ਸਿੱਖਿਆ ਹੋਇਆ ਸੀ?
ਕਿ ਗੁਰਬਾਣੀ ਪੜ੍ਹੋ।
ਸ਼ਾਬਾਸ਼, ਹੋਰ?
ਔਰ ਗੱਤਕਾ ਖੇਲੋ।
ਹਾਂ, ਸ਼ਾਬਾਸ਼। ਔਰ ਔਰ ਮੈਂ ਤੁਹਾਨੂੰ ਹੋਰ ਪੁੱਛਾਂ ਕੁਝ?
ਹਾਂ।
ਔਰ ਹੈ ਹਮ, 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 ਜਿਸ ਤਰ੍ਹਾਂ ਕਿ ਮੈਂ ਇੱਕ ਸਵਾਲ ਪੁੱਛਦਾ ਹਾਂ ਤੁਹਾਨੂੰ, ਇਧਰੋਂ ਦੂਰੋਂ ਪੁੱਛਦਾ ਹਾਂ। ਛੋਟੇ ਸਾਹਿਬਜ਼ਾਦਿਆਂ ਨੇ ਸਰਸਾ ਪਾਰ ਕਰਕੇ ਰਾਤ ਕਿੱਥੇ ਕੱਟੀ ਸੀ? ਇਸ ਦੀ ਚਾਰ ਆਪਸ਼ਨ ਸਨ: ਕੁੰਮਾ ਮਾਸ਼ਕੀ ਦੀ ਛੰਨ ਵਿੱਚ, ਖੇੜੀ ਪਿੰਡ ਵਿੱਚ, ਮੁਰਿੰਡੇ ਵਿੱਚ ਜਾਂ ਕੋਟਲਾ ਨਿਹੰਗ ਖਾਂ ਵਿੱਚ।
ਕੁੰਬਾ ਮਾਸ਼ਕੀ ਦੀ ਛੰਗ ਵਿੱਚ।
ਕੁੰਮਾ ਮਾਸ਼ਕੀ ਦੀ ਛੰਨ ਵਿੱਚ, ਸ਼ਾਬਾਸ਼। ਤਾਂ ਮਤਲਬ ਕਿ ਤੁਹਾਨੂੰ ਸਾਰੇ ਸਵਾਲ ਆਉਂਦੇ ਨੇ?
ਹਾਂ।
ਸ਼ਾਬਾਸ਼, ਬਹੁਤ ਵਧੀਆ। ਤਾਂ
ਸਾਰੀ ਬੁੱਕ ਵੀ ਪੜ੍ਹਾ ਸਕਦੇ ਹੋ।
ਅੱਛਾ, ਠੀਕ ਹੈ। ਤੋ ਸਾਧ ਸੰਗਤ ਜੀ, ਅਹ, ਇਸ ਵੀਡੀਓ ਨੂੰ ਪਾਉਣ ਦਾ ਮੇਰਾ ਮਕਸਦ ਇਹ ਸੀ ਕਿ ਇਸ ਬੁੱਕ ਦਾ ਤੁਸੀਂ ਦੇਖ ਲਓ, ਪ੍ਰਸ਼ਨ ਉੱਤਰੀ ਸਫ਼ਰੇ ਸ਼ਹਾਦਤ ਨੂੰ ਸਿਜਦਾ, ਅਕਾਲ ਪੁਰਖ ਕੀ ਫੌਜ ਅਤੇ ਤਾਲਮੇਲ ਅਹ, ਪੰਥਕ ਤਾਲਮੇਲ ਸੰਗਠਨ ਵੱਲੋਂ ਇਹ ਛੋਟੀ ਜਿਹੀ ਬੁੱਕ ਕੱਢੀ ਗਈ ਹੈ ਔਰ ਜੰਮੂ ਦੇ ਕਾਫੀ ਇਲਾਕਿਆਂ ਦੇ ਵਿੱਚ, ਖਾਸ ਕਰਕੇ ਸਿੰਬਲ ਕੈਂਪ ਦੇ ਵਿੱਚ, ਮੱਖਣਪੁਰ, ਸਿੰਬਲ ਕੈਂਪ, ਟਾਲੀ ਮੋੜ, ਮੀਰਾ ਸਾਹਿਬ, ਇਸ ਇਹਨਾਂ ਇਲਾਕਿਆਂ ਦੇ ਵਿੱਚ ਇਸ ਬੁੱਕ ਨੂੰ ਵੰਡਣ ਅਹ, ਵੰਡਣ ਦਾ ਜਿਹੜਾ ਹੈ ਉਹ ਸੰਧਿਆ ਫੇਰੀਆਂ ਦੇ ਵਿੱਚ ਉਪਰਾਲਾ ਕੀਤਾ ਜਾ ਰਿਹਾ ਹੈ। ਪਰ ਤੁਹਾਨੂੰ ਇੱਕ ਫਿਰ ਹੋਰ ਗੱਲ ਦੱਸ ਦਈਏ, ਜਿਸ ਬੱਚੇ ਨੂੰ ਇਹ ਬੁੱਕ ਅਗਰ ਨਹੀਂ ਵੀ ਮਿਲਦੀ, ਤੋ AAPSI SAANJH TV ਦਾ ਥੱਲੇ ਨੰਬਰ ਜੋ ਤੁਸੀਂ ਦੇਖੋਗੇ ਦਿੱਤਾ ਹੋਇਆ ਹੈ, ਉਸ ਨੰਬਰ ਦੇ ਉੱਤੇ ਤੁਸੀਂ WhatsApp ਕਰਕੇ ਇਸ ਬੁੱਕ ਦਾ ਇੱਕ ਵਰਡ ਡਾਕੂਮੈਂਟ ਹੈ ਉਹ ਮੰਗਵਾ ਸਕਦੇ ਹੋ। ਉਸ ਡਾਕੂਮੈਂਟ ਨੂੰ ਜੈਸੇ ਤੁਸੀਂ ਖੋਲੋਗੇ, ਖੋਲਣ ਤੋਂ ਬਾਅਦ ਉਸ ਡਾਕੂਮੈਂਟ ਨੂੰ ਆਪਣੇ ਮੋਬਾਈਲ ਦੇ ਵਿੱਚ ਤੁਸੀਂ ਆਪਣੀ ਈਮੇਲ ਆਈਡੀ ਭਰਨੀ ਹੈ, ਨਾਮ ਭਰਨਾ ਹੈ ਔਰ ਸਭ ਕੁਝ ਭਰਨ ਦੇ ਬਾਅਦ ਉਸ ਡਾਕੂਮੈਂਟ ਨੂੰ ਜਿਸੇ ਤੁਸੀਂ ਥੱਲੇ ਵੱਲ ਚਲੋਗੇ ਤਾਂ ਇਹੋ ਹੀ ਬੁੱਕ ਤੁਹਾਡੇ ਸਾਹਮਣੇ ਉੱਥੇ ਨਾਲ ਨਾਲ ਦਿਖਾਈ ਦੇਗੀ ਔਰ ਚਾਰ ਚਾਰ ਆਪਸ਼ਨਾਂ ਦੇ ਨਾਲ ਸਵਾਲ ਵੀ ਹੋਣਗੇ ਔਰ ਉਹਨਾਂ ਵਿੱਚੋਂ ਤੁਸੀਂ ਕਿਸੇ ਇੱਕ ਸਵਾਲ ਦੇ ਉੱਪਰ ਜਾ ਕੇ ਕਲਿੱਕ ਕਰਕੇ ਉਹਦਾ ਜਵਾਬ ਦੇ ਸਕਦੇ ਹੋ। ਔਰ ਜਦੋਂ ਸਾਰੇ ਜਵਾਬ ਤੁਸੀਂ ਦੇ ਲਓਗੇ ਤਾਂ ਲਾਸਟ ਦੇ ਵਿੱਚ, ਅਖੀਰ ਦੇ ਵਿੱਚ ਸਬਮਿਟ ਬਟਨ ਹੋਏਗਾ। ਜੈਸੇ ਤੁਸੀਂ ਉਸ ਬੁੱਕ ਦੇ ਐਂਡ ਦੇ ਵਿੱਚ, ਉਸ ਡਾਕੂਮੈਂਟ ਦੇ ਐਂਡ ਦੇ ਵਿੱਚ ਸਬਮਿਟ ਬਟਨ ਨੂੰ ਪ੍ਰੈਸ ਕਰੋਗੇ ਤਾਂ ਇਹ ਜੋ ਤੁਹਾਡੀ ਰਿਜ਼ਲਟ ਹੈ ਉਹ ਸਿੱਧਾ ਇਸ ਵੈਬਸਾਈਟ ਦੇ ਉੱਤੇ ਚਲਾ ਜਾਏਗਾ। ਜਾਂ ਤੁਸੀਂ ਦੂਸਰਾ ਇੱਕ ਹੋਰ ਤਰੀਕਾ ਹੈ ਕਿ ਇੱਕ ਵੈਬਸਾਈਟ ਹੈ A P K F dot O R G, ਉੱਥੇ ਜਾ ਕੇ ਵੀ ਤੁਸੀਂ ਇਸ ਬੁੱਕ ਦਾ ਜਿਹੜਾ ਲਿੰਕ ਹੈ ਉਹ ਲੈ ਸਕਦੇ ਹੋ ਔਰ ਮੋਬਾਈਲ ਦੇ ਵਿੱਚ ਹੀ ਆਪਣੇ ਬੱਚੇ ਨੂੰ ਤੁਸੀਂ ਇਹ ਬੁੱਕ ਜਿਹੜੀ ਹੈ ਪੜ੍ਹਾ ਸਕਦੇ ਹੋ। ਤਾਂ ਬੇਟਾ, ਤੁਹਾਨੂੰ ਇਹ ਬੁੱਕ ਪੜ੍ਹ ਕੇ ਕੈਸਾ ਲੱਗਿਆ?
ਬਹੁਤ ਅੱਛਾ।
ਬਹੁਤ ਅੱਛਾ ਲੱਗਿਆ।
ਹਾਂ।
ਔਰ ਸਾਹਿਬਜ਼ਾਦਿਆਂ ਦੇ ਬਾਰੇ ਵਿੱਚ ਕਾਫੀ ਕੁਝ ਪਤਾ ਲੱਗਿਆ?
ਹਾਂ, ਬਹੁਤ ਕੁਝ, ਉਹਨਾਂ ਦੀ ਵੀਡੀਓਜ਼ ਵੀ ਦੇਖੀ ਹੈ।
ਹਾਂ, ਔਰ ਜੋ ਸਾਹਿਬਜ਼ਾਦੇ, ਚਾਰ ਸਾਹਿਬਜ਼ਾਦੇ ਹਨ, ਜਿਨ੍ਹਾਂ ਦੇ ਵਿੱਚੋਂ ਅਹ, ਜੋ ਵੱਡੇ ਸਾਹਿਬਜ਼ਾਦੇ ਸੀ ਉਹਨਾਂ ਦੀ ਸ਼ਹੀਦੀ ਕਿੱਥੇ ਹੋਈ ਸੀ?
ਜੰਗ ਜੰਗ ਵਿੱਚ।
ਜੰਗ ਦੇ ਵਿੱਚ। ਹਾਂ, ਤੇ ਹਾਂ, ਔਰ ਜੋ ਛੋਟੇ ਸਾਹਿਬਜ਼ਾਦੇ ਸਨ ਉਹਨਾਂ ਨੂੰ ਕਿਸ ਤਰ੍ਹਾਂ ਸ਼ਹੀਦ ਕੀਤਾ ਗਿਆ ਸੀ?
ਜੰਗ ਦੇ ਮੈਦਾਨ ਵਿੱਚ। ਦੀਵਾਰ ਵਿੱਚ ਚਿਣ ਕੇ।
ਹਾਂ, ਦੀਵਾਰ ਵਿੱਚ ਚਿਣ ਕੇ। ਔਰ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਕੀ ਕੀਤਾ ਗਿਆ ਸੀ?
ਉਹਨਾਂ ਦਾ ਗਲਾ ਕੱਟਿਆ ਗਿਆ ਸੀ।
ਅੱਛਾ, ਤੋ ਸਾਧ ਸੰਗਤ ਜੀ, ਜਿਵੇਂ ਕਿ ਤੁਸੀਂ ਦੇਖਿਆ ਕਿ ਇਸ ਛੋਟੀ ਜਿਹੀ ਬੁੱਕ, ਇਸ ਟਰੈਕਟ ਦਾ ਰਿਵਿਊ ਇਸ ਕਰਕੇ ਤੁਹਾਨੂੰ ਦੇਣਾ ਅਸੀਂ ਸਮਝਿਆ ਕਿ ਸ਼ਹੀਦੀ ਹਫਤਾ ਚੱਲ ਰਿਹਾ ਹੈ ਤੇ ਵੱਧ ਤੋਂ ਵੱਧ ਇਸ ਕਿਤਾਬ, ਇਸ ਛੋਟੀ ਜਿਹੀ ਬੁੱਕਲੈਟ ਨੂੰ ਆਪਣੇ ਘਰਾਂ ਦੇ ਵਿੱਚ ਲਿਆਓ। ਅਗਰ ਇਹ ਬੁੱਕ ਤੁਹਾਨੂੰ ਨਹੀਂ ਮਿਲਦੀ ਤਾਂ ਤੁਸੀਂ ਅਹ, ਜੋ ਸਕਰੀਨ ਦੇ ਉੱਤੇ ਇੱਕ AAPSI SAANJH TV ਦਾ ਨੰਬਰ ਦਿੱਤਾ ਹੋਇਆ ਹੈ ਅਤੇ ਮੈਂ ਇੱਕ ਹੋਰ ਨੰਬਰ ਵੀ ਦੇ ਦੇਵਾਂਗਾ, ਅਹ, ਉਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਬੁੱਕ ਦਾ ਲਿੰਕ ਮੰਗਵਾ ਸਕਦੇ ਹੋ ਜਾਂ ਫਿਰ ਉਹਨਾਂ ਦੇ ਨਾਲ ਸੰਪਰਕ ਕਰਕੇ ਇਸ ਬੁੱਕ ਨੂੰ ਹਾਸਲ ਕਰ ਸਕਦੇ ਹੋ। ਜੰਮੂ ਦੇ ਵਿੱਚ ਅਹ, ਜੋ ਨੰਬਰ ਹਨ ਉਹ ਤੁਹਾਡੇ ਸਕਰੀਨ ਦੇ ਉੱਤੇ ਸ਼ੋ ਹਨ ਅਤੇ ਇੱਕ ਨੰਬਰ ਹੋਰ ਹੈ nine two six three six three six five six five। ਫਿਰ ਤੋਂ ਅਹ, ਸੁਣ ਲਓ ਇਸ ਨੰਬਰ ਨੂੰ। ਇਸ ਬੁੱਕ ਦਾ ਲਿਟਰੇਚਰ ਪਾਉਣ ਲਈ, ਆਨਲਾਈਨ ਲਿਟਰੇਚਰ ਪਾਉਣ ਲਈ ਇੱਕ ਨੰਬਰ ਹੈ, ਇਸ ਦੇ ਉੱਤੇ ਤੁਸੀਂ WhatsApp ਕਰ ਸਕਦੇ ਹੋ nine two six three six three six five six five। ਤੋ ਸਮਾਂ ਨਾ ਖਰਾਬ ਕਰਦੇ ਹੋਏ ਵੱਧ ਤੋਂ ਵੱਧ ਇਸ ਨੰਬਰ ਦੇ ਉੱਤੇ WhatsApp ਕਰਕੇ ਜਾਂ AAPSI SAANJH TV ਦੇ ਨੰਬਰ ਦੇ ਉੱਤੇ WhatsApp ਕਰਕੇ ਤੁਸੀਂ ਇਸ ਬੁੱਕ ਦਾ ਜਿਹੜਾ ਹੈ ਲਿੰਕ ਉਹ ਆਪਣੇ WhatsApp ਤੇ ਮੰਗਵਾ ਸਕਦੇ ਹੋ ਔਰ ਆਪਣੇ ਬੱਚੇ ਨੂੰ ਅੱਛੇ ਤਰੀਕੇ ਨਾਲ ਪੜ੍ਹਾ ਕੇ ਉਸ ਪ੍ਰਸ਼ਨ ਉੱਤਰੀ ਨੂੰ ਸਬਮਿਟ ਕਰਕੇ ਇਸ ਮੁਕਾਬਲੇ ਦੇ ਵਿੱਚ ਵੀ ਹਿੱਸਾ ਲੈ ਸਕਦੇ ਹੋ ਔਰ ਜੋ ਬੱਚੇ ਇਹਨਾਂ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਣਗੇ, ਉਹਨਾਂ ਨੂੰ ਇਨਾਮ ਵੀ ਦਿੱਤੇ ਜਾਣਗੇ। ਔਰ ਜੰਮੂ ਦੇ ਵਿੱਚ ਖਾਸ ਕਰਕੇ ਸਿੰਬਲ ਕੈਂਪ ਇਲਾਕੇ ਦੇ ਵਿੱਚ ਜੋ ਸੰਧਿਆ ਫੇਰੀਆਂ ਨਿਕਲਦੀਆਂ ਹਨ, ਉੱਥੇ ਇਸ ਟਰੈਕਟ ਨੂੰ ਵੰਡਿਆ ਗਿਆ ਹੈ ਬੱਚਿਆਂ ਦੇ ਵਿੱਚ ਸੰਧਿਆ ਫੇਰੀਆਂ ਦੇ ਵਿੱਚ। ਔਰ ਮੁੜ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਇੱਕ ਗੁਰਦੁਆਰਾ ਸਾਹਿਬ ਵਿੱਚ ਬਿਠਾ ਕੇ ਉਹਨਾਂ ਦਾ ਇਸ ਬੁੱਕ ਦਾ ਜਿਹੜਾ ਟੈਸਟ ਲਿਆ ਜਾਏਗਾ, ਜੋ ਆਖਰੀ ਪੇਜ ਦੇ ਉੱਤੇ ਉਹਦਾ ਰਿਜ਼ਲਟ ਹੋਏਗਾ, ਉਸ ਰਿਜ਼ਲਟ ਦੇ ਤਹਿਤ ਉਹਨਾਂ ਬੱਚਿਆਂ ਨੂੰ ਇਨਾਮ ਵੀ ਵੰਡੇ ਜਾਣਗੇ। ਔਰ ਇਹ ਸਾਰਾ ਉਪਰਾਲਾ ਜੋ ਹੈ ਇਸ ਇਲਾਕੇ ਦੇ ਵਿੱਚ ਅ, ਅਮ, ਅਕਾਲ ਪੁਰਖ ਕੀ ਫੌਜ ਦੇ ਜਿਹੜੇ ਨੌਜਵਾਨ ਵੀਰ ਹਨ, ਯੂਨਾਈਟਿਡ ਸਿੱਖਸ ਦੇ ਨੌਜਵਾਨ ਵੀਰ ਅਤੇ ਖਾਲਸਾ ਏਡ ਦੇ ਨੌਜਵਾਨ ਵੀਰ ਆਪਸ ਦੇ ਵਿੱਚ ਮਿਲ ਜੁਲ ਕੇ ਇਸ ਉਪਰਾਲੇ ਨੂੰ ਕਰ ਰਹੇ ਹਨ ਅਤੇ ਪੋਹ ਦੇ ਮਹੀਨੇ ਦੇ ਇਸ ਸ਼ਹੀਦੀ ਹਫ਼ਤੇ ਨੂੰ ਜ- ਜਿਹੜਾ ਹੈ ਉਹ ਸਿਜਦਾ ਕਰਦੇ ਹੋਏ ਇਹ ਟਰੈਕਟ ਘਰ ਘਰ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਦੇਖਦੇ ਰਹੋ AAPSI SAANJH TV ਅਤੇ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇਸ ਕਿਤਾਬ ਨੂੰ ਪੜ੍ਹਾਓ। ਇਸ ਬੁੱਕਲੈਟ ਨੂੰ ਆਪਣੇ ਘਰਾਂ ਦੇ ਵਿੱਚ ਜ਼ਰੂਰ ਮੰਗਵਾਓ, ਭਾਵੇਂ ਆਨਲਾਈਨ ਜਾਂ ਅਹ, ਇਸ ਆਫਲਾਈਨ, ਮਗਰ ਇਸ ਕਿਤਾਬ ਨੂੰ ਪੜ੍ਹਾ ਕੇ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਚਾਰ ਸਾਹਿਬਜ਼ਾਦਿਆਂ ਦੇ ਬਾਰੇ ਨੌਲੇਜ ਦਿਓ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਜੀ। ਤੋਂ ਮਨਮੁਖ ਕੌਰ ਜੀ, ਲਈਏ ਇਜਾਜ਼ਤ ਫਿਰ ਹੁਣ ਸਾਰਿਆਂ ਦੇ ਕੋਲੋਂ, ਬੁਲਾਈਏ ਫਤਿਹ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।